ਤੜਕਸਾਰ ਲੱਗੀ ਭਿਆਨਕ ਅੱਗ ਦੇ ਕਾਰਨ ਅਫੜਾ ਤਫੜੀ ਮਚ ਜਾਂਦੀ ਹੈ। ਦਰਅਸਲ ਅੰਮ੍ਰਿਤਸਰ ਦੇ ਕੋਟ ਰੋਡ ਤੇ ਸਵੇਰੇ ਤੜਕਸਾਰ ਇੱਕ ਮਾਰਕੀਟ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤੇ ਦੱਸ ਦਈਏ ਕਿ ਸਵੇਰੇ ਤੜਕਸਾਰ ਅੰਮ੍ਰਿਤਸਰ ਦੇ ਵਿੱਚ ਬਰਸਾਤ ਹੋ ਰਹੀ ਸੀ ਤੇ ਤਿੰਨ ਮੰਜ਼ਿਲਾ ਮਾਰਕੀਟ ਪਲਾਈਵੁੱਡ ਦੀ ਸੀ, ਜਿੱਥੇ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਹੈ ਤੇ ਕਈ ਦੁਕਾਨਾਂ ਇਸ ਦੀ ਚਪੇਟ ਦੇ ਵਿੱਚ ਆ ਗਈਆਂ ਨੇ। ਦੱਸ ਦਈਏ ਕਿ ਮੌਕੇ ਤੇ 50 ਤੋਂ 60 ਗੱਡੀਆਂ ਅੰਮ੍ਰਿਤਸਰ, ਗੁਰਦਾਸਪੁਰ ਤੇ ਬਟਾਲੇ ਤੋਂ ਅੱਗ ਬੁਝਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਮੰਗਵਾਈਆਂ ਗਈਆਂ ਨੇ। ਦਮਕਲ ਵਿਭਾਗ ਦੇ ਵੱਲੋਂ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਦੱਸਿਆ ਜਾ ਰਿਹਾ ਹੈ ਕਿ ਇੱਥੇ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਮਾਰਕੀਟ ਦਾ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ।
ਨਾਂ ਤੇ ਕਿੱਥੋਂ ਆਏ?
ਮੇਰਾ ਨਾਮ ਸਰ ਜਸਪਾਲ, ਸਬ ਫਾਇਰ ਅਫਸਰ ਇੰਚਾਰਜ ਫਾਇਰ ਬ੍ਰਿਗੇਡ ਦਾ ਟਾਊਨ ਹਾਲ ਤੋਂ। ਤੇ 4:40 ਮਿੰਟ ਤੇ ਅੱਗ ਲੱਗੀ ਸੀ ਜੀ।
ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕਿੱਥੇ ਲੱਗੀ?
ਇਹ ਸਰ ਲੱਗੀ ਜੇ ਦੁਆਬਾ ਦੇ ਸਾਹਮਣੇ ਫਰਨੀਚਰ ਹਾਊਸ ਹੈਗਾ ਜੀ, ਭਾਰਤ ਟ੍ਰੇਡ।
ਤੇ ਕਿੰਨੀ ਕੁ ਅੱਗ ਲੱਗੀ?
ਅੱਗ ਸਰ ਬਹੁਤ ਜ਼ਿਆਦਾ ਸੀ, ਤਿੰਨੇ ਮੰਜ਼ਲਾਂ ਸੀ। ਨਾਲ ਦੇ ਪਾਸੇ ਤੇ ਪਿਛਲੇ ਪਾਸੇ ਲੱਗੀ ਸੀ ਅੱਗ ਥੋੜੀ ਸੀ, ਉਹ ਵੀ ਕੰਟਰੋਲ ਹੋ ਗਈ। ਇਹ ਨਾਲ ਦੀ ਦੁਕਾਨ ਸੀ, ਇਹਦੇ ਏਸੀ ਥੋੜੇ ਸੜੇ ਆ ਇੱਕ ਦੋ, ਇਹਨਾਂ ਦਾ ਵੀ ਬਚਾਅ ਹੋ ਗਿਆ ਜੀ, ਪਰ ਇਹ ਦੁਕਾਨ ਜਿਹੜੀ ਸਾਰੀ ਸੜ
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤੇ ਸਰ ਬਾਅਦ ਚ ਐਸਟੀਮੇਟ ਲੱਗੂਗਾ ਜੀ ਇਹਦਾ।
ਤੇ ਕਿੰਨੀਆਂ ਗੱਡੀਆਂ ਆਈਆਂ ਅੱਗ ਬੁਝਾਉਣ?
ਗੱਡੀਆਂ ਤੇ ਸਰ ਲਾਗੇ ਲਾਗੇ ਸ਼ਹਿਰਾਂ ਤੋਂ, ਗੁਰਦਾਸਪੁਰ ਤੋਂ ਮੰਗਾਈ ਆ, ਤਰਨਤਾਰਨ ਤੋਂ ਮੰਗਾਈ ਆ, ਜੰਡਿਆਲੇ ਤੋਂ ਮੰਗਾਈ ਆ, ਫਿਰ ਤਾਂ ਅਜਨਾਲੇ ਤੋਂ ਮੰਗਾਈ ਆ, ਅੰਮ੍ਰਿਤਸਰ ਦੀਆਂ ਸਾਰੀਆਂ ਗੱਡੀਆਂ ਲਾਈਆਂ ਜੀ, ਸੇਵਾ ਸੁਸਾਇਟੀ ਤੋਂ ਵੀ ਆਈ ਆ ਜੀ।
50 ਕੁ ਗੱਡੀਆਂ ਲਗਭਗ ਪੈ ਗਈਆਂ।
ਟੋਟਲ 50 ਕੁ ਗੱਡੀਆਂ ਪੈ ਗਈਆਂ ਜੀ ਪਾਣੀ ਦੀਆਂ ਭਰ ਭਰ ਕੇ।
ਤੇ ਅੱਗ ਹੁਣ ਬੁਝ ਗਈ?
ਬਿਲਕੁਲ ਕੰਟਰੋਲ ਹੈ ਜੀ।
ਤੇ ਕਿਸ ਤਰ੍ਹਾਂ ਲੱਗੀ, ਪਤਾ ਲੱਗਾ ਯਾਰ?
ਇਹ ਤੇ ਸਾਰੇ ਹੁਣ ਮਾਲਕ ਹੀ ਬਾਅਦ ਚ ਦੱਸਣਗੇ ਜੀ।
ਮਾਲਕਾਂ ਦੇ ਕਹਿਣ ਤੇ ਸ਼ਾਰਟ ਸਰਕਟ ਹੈ ਜੀ, ਸ਼ਾਰਟ ਸਰਕਟ ਉਹਨਾਂ ਦੇ ਕਹਿਣ ਤੇ।
ਤੇ ਕਰਨ ਨਾਂ ਹੈਗਾ ਮੇਰਾ। ਵੀਰ ਜੀ, ਇਹ ਨਾ ਅਗਲੇ ਪਾਸੇ ਕੋਈ ਸ਼ਾਰਟ ਸਰਕਟ ਹੈ, ਜਿਸ ਕਰਕੇ ਸਾਰੀਆਂ ਕੰਧਾਂ ਦੇਖੋ ਸਾਰੀਆਂ ਹੀ ਹੈ, ਉਹ ਤਾਰਾਂ ਇਕੱਠੀਆਂ ਹੋਈਆਂ ਹੈ।
ਕਿਹੜੀ ਜਗ੍ਹਾ?
ਵੀਰ ਜੀ, ਉਹ ਉੱਥੋਂ ਸਟਾਰਟ ਹੋਇਆ ਉਹਨਾਂ ਦਾ।
ਇਹ ਕਿਹੜਾ ਇਲਾਕਾ ਕਿਹੜਾ ਹੈ?
ਭਾਜੀ, ਇਹ ਪੈਂਦਾ ਕੋਟ ਰੋਡ ਪੈਂਦਾ ਤੇ ਦੁਆਬਾ ਦੇ ਸਾਹਮਣੇ ਪੈਂਦਾ ਹੈਗਾ ਜੀ।
ਤੇ ਕਿਸ ਚੀਜ਼ ਦੀ ਦੁਕਾਨ ਸੀ?
ਇਹ ਭਾਰਤੀ ਏਅਰਟੈਲ ਪਲਾਈਵੁੱਡ ਸ਼ਾਪ ਹੈਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਤੇ ਵੀਰ ਜੀ ਐਸਟੀਮੇਟ ਕਰਾਂਗੇ ਤੇ ਇਹ ਤੇ ਹਾਲੇ ਦੇਖੋ ਕੀ ਬਣਦਾ ਗਿਆ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ?
ਆ ਵੀਰ ਜੀ, ਆ ਗਏ ਸੀ, ਕਾਫੀ ਆ ਗਈ ਸੀ, ਫਿਰ ਵੀ ਟਾਈਮ ਲੱਗ ਗਿਆ ਬੜਾ ਜਾਂਦਾ ਸੀਗਾ।
ਸ਼ਾਰਟ ਸਰਕਟ ਕਰਨਾ ਹੈ ਸਾਰਾ ਕੁਛ?
ਜੀ, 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 ਜੀ।